ਸਤਿਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ। ਸਤਿਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ। ਸਵਈਆ। ਧਨ ਟੂਕਣ ਸੋ ਰਿਪ ਮਾਰ ਘਨੇ ਚਲ ਕੈ ਸੋ ਨੰਦ ਬਬਾ ਪਹਿ ਆਏ। ਆਵਤ ਹੀ ਸਭ ਪਾਏ ਲਗੇ ਅਤ ਆਨੰਦ ਸੋ ਤਿਹ ਕੰਠ ਲਗਾਏ। ਗਏ ਥੇ ਕਹਾ ਪੁਰ ਦੇਖਨ ਕੋ ਬਚਨਾ ਉਨ ਪੈ ਇਹ ਭਾਂਤ ਸੁਨਾਏ। ਰੈਨ ਪਰੀ ਗ੍ਰਹਿ ਸੋਏ ਰਹੇ ਅਤ ਹੀ ਮਨ ਭੀਤਰ ਆਨੰਦ ਪਾਏ। ਦੋਹਰਾ। ਸੁਪਨ ਪਿਖਾ ਇਕ ਕੰਸ ਨੈ ਅਤੈ ਭਿਆਨਕ ਰੂਪ। ਅਤ ਵਿਆਕੁਲ ਜੀਅ ਹੋਏ ਕੈ ਭ੍ਰਿਤ ਬੁਲਾਏ ਭੂਪ। ਕੰਸ ਬਾਚ ਭ੍ਰਿਤਨ ਸੋ। ਸਵਈਆ। ਭ੍ਰਿਤ ਬੁਲਾਏ ਕੈ ਰਾਜੈ ਕਹੀ ਇਕ ਖੇਲਨ ਕੋ ਰੰਗ ਭੂਮ ਬਨਾਵਹੁ। ਗੋਪਨ ਕੋ ਇਕ ਥਾਂ ਰਖਿਓ ਹਮਰੇ ਸਭ ਹੀ ਦਲ ਕੋ ਸੋ ਬੁਲਾਵਹੁ। ਕਾਰਜ ਸੀਘਰ ਕਰੋ ਸੋ ਇਹ ਹਮਰੇ ਇਕ ਪੈਗ ਨਾ ਕਉ ਤ੍ਰਿਸਟਾਵਹੁ। ਖੇਲ ਬਿਖੈ ਤੁਮ ਮੱਲਨ ਠਾਢ ਕੈ ਆਪ ਸਭੈ ਕਸ ਕੈ ਕਟ ਆਵਹੁ। ਸਵਈਆ। ਭ੍ਰਿਤ ਸਭੈ ਨਿਰਪ ਕੀ ਬਤੀਆ ਸੁਨ ਕੈ ਉਠ ਕੈ ਸੋ ਕਾਰਜ ਕੀਨੋ। ਠਾਢ ਕੀਓ ਗਜ ਪੌਰ ਬਿਖੈ ਸੋ ਰਚਿਓ ਰੰਗ ਭੂਮ ਕੋ ਠੌਰ ਨਵੀਨੋ। ਮੱਲ ਜਹਾ ਰਿਪ ਬੀਰ ਘਨੇ ਪਿਖੇ ਰਿਪ ਆਵਤ ਜਾਹੇ ਪਸੀਨੋ। ਐਸੀ ਬਨਾਏ ਕੈ ਠੌਰ ਸੋ ਹਰ ਕੇ ਗ੍ਰਹਿ ਮਾਸਨ ਮਾਨਸ ਹਰ ਕੇ ਗ੍ਰਹਿ ਮਾਨਸ ਭੇਜ ਸੋ ਦੀਨੋ। ਸਵਈਆ। ਨਿਰਪ ਸੇਵਕ ਲੈ ਇਨ ਸੰਗ ਚਲਿਓ ਚੱਲ ਕੈ ਨਿਰਪ ਕੰਸ ਕੇ ਪੌਰ ਪੈ ਆਇਓ। ਐ ਕੈ ਕਹਿਓ ਨਿਰਪ ਕੋ ਘਰ ਹੈ ਤਿਹ ਤੇ ਸਭ ਗਵਾਰਨ ਸੀਸ ਝੁਕਾਇਓ। ਆਗੇ ਪਿਖਿਓ ਗਜ ਮਤ ਮਹਾ ਕਹਿਓ ਦੂਰ ਕਰੋ ਗਜਵਾਨ ਰਿਸਾਇਓ। ਧਾਇ ਪਰਿਓ ਹਰ ਉਪਰਿਓ ਮਨੋ ਪੁੰਨ ਕੇ ਉਪਰ ਪਾਪ ਸਿਧਾਇਓ। ਕੋਪ ਭਰੇ ਗਜ ਮਤ ਮਹਾ ਭਰ ਸੁੰਡ ਲਏ ਭਟ ਸੁੰਦਰ ਸੋ। ਸੋ ਤਬ ਹੀ ਘਨ ਸੋ ਗਰਜਿਓ। ਜਿਹ ਕੀ ਸਮ ਉਪਮ ਔਰ ਨ ਕੋਊ। ਪੇਟ ਤਰੇ ਤਿਹ ਕੇ ਪਸਰੇ ਕਾਬ ਸਿਆਮ ਕਹੈ ਬਦੀਆ ਅਰਜੋ। ਇਉ ਉਪਜੀ ਉਪਮਾ ਜੀਅ ਮੈਂ ਆਪਣੇ ਰਿਪ ਸੋ ਮਨੋ ਖੇਲਤ ਦੋ। ਸਵਈਆ। ਤਬ ਕੋਪ ਕਰਿਓ ਮਨ ਮੈਂ ਹਰਜੂ ਤਿਹ ਕੋ ਤਬ ਦਾਂਤ ਉਖਾਰ ਲਿਓ ਹੈ। ਏਕ ਦਈ ਗਜ ਸੁੰਡ ਬਿਖੈ ਕੁਪ ਦੂਸਰ ਸੀਸ ਕੇ ਬੀਚ ਦਇਓ ਹੈ। ਚੋਟ ਲਗੈ ਸਿਰ ਬੀਚ ਘਨੀ ਧਰਨੀ ਪਰ ਸੋ ਮੁਰਝਾਏ ਪਇਓ ਹੈ। ਸੋ ਮਰ ਗਇਓ ਰਿਪ ਕੇ ਬਦ ਕੋ ਮਥੁਰਾ ਕੇ ਕੋ ਆਗਮ ਆਜ ਭਇਓ ਹੈ। ਇਤ ਸ੍ਰੀ ਦਸਮ ਸਿਕੰਦੇ ਬਚਿੱਤਰ ਨਾਟਕ ਗ੍ਰੰਥੇ ਕ੍ਰਿਸ਼ਨ ਅਵਤਾਰੇ ਗਜ ਬਦਹ ਧਿਆਏ ਸਮਾਪਤ। ਅਥ ਚੰਡੂਰ ਮੁਸ਼ਟ ਜੁਧ। ਸਵਈਆ। ਕੰਧ ਪਰ ਕੰਧ ਧਰਿਓ ਗਜ ਦਾਂਤ ਉਖਾਰ ਕੈ ਬੀਚ ਗਏ ਰੰਗ ਭੂਮ ਕੇ ਦੋ। ਬੀਰਨ ਬੀਰ ਬਡੋਈ ਪਿਖਿਓ ਬਲਵਾਨ ਲਖਿਓ ਇਨ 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 ਮੱਲਨ ਸੋ। ਸਾਧਨ ਦੇਖ ਲਖਿਓ ਕਰਤਾ ਜਗ ਯਾ ਸਮ ਦੂਸਰ ਔਰ ਨ ਕੋਊ। ਤਾਤ ਲਖਿਓ ਕਰ ਕੈ ਲੜਕਾ ਨਿਰਪ ਕੰਸ ਲਖਿਓ ਮਨ ਮੈਂ ਘਰ ਖੋਊ।
ਤਉ ਨਿਪ ਬੈਠ ਸਭਾ ਹੂ ਕੇ ਭੀਤਰ, ਮੱਲਨ ਸੋ ਜਦੁਰਾਇ ਲਰਾਇਓ। ਮੁਸਟ ਕੇ ਸਾਥ ਲਰਿਓ ਮੁਸਲੀ ਸੋ ਚੰਡੂਰ ਸੋ ਸਿਆਮ ਜੂ ਜੁਧ ਮਚਾਇਓ। ਭੂਮ ਪਰੇ ਰਨ ਕੀ ਗਿਰ ਸੋ ਹਰ ਜਉ ਮਨ ਭੀਤਰ ਕੋਪ ਬਢਾਇਓ। ਏਕ ਲਗੀ ਨ ਤਾਹਾ ਘਟਕਾ, ਧਰਨੀ ਪਰ ਤਾ ਕਹੋ ਮਾਰ ਗਿਰਾਇਓ। ਇਤ ਸ੍ਰੀ ਦਸਮ ਸਿਕੰਦੇ ਬਚਿੱਤਰ ਨਾਟਕ ਗ੍ਰੰਥੇ ਕ੍ਰਿਸ਼ਨਾ ਅਵਤਾਰੇ ਚੰਡੂਰ ਮੁਸਟ ਮੱਲ ਬਦਹ ਧਿਆਇ ਸਮਾਪਤ। ਆਥ ਕੰਸ ਬਧ ਕਥਨੰ। ਸਵਈਆ। ਮਾਰ ਲਏ ਰਿਪ ਬੀਰ ਦੋ ਨਿਪ ਤਉ ਮਨ ਭੀਤਰ ਕ੍ਰੋਧ ਭਰਿਓ। ਇਨ ਕੋ ਭਾਟ ਮਾਰੋ ਖੇਤ ਅਬੈ ਇਹ ਭਾਂਤ ਕਹਿਓ ਅਰ ਸੋਰ ਕਰਿਓ। ਜਦੁ ਰਾਏ ਭਰਥੂ ਤਬ ਪਾਨ ਲਗੋ। ਆਪਣੇ ਮਨ ਮੈਂ ਨਹੀਂ ਨੈਕ ਡਰਿਓ। ਜੋ ਆਏ ਪਰਿਓ ਹਰ ਪੈ ਕੁਪ ਕੈ ਹਰ ਥਾਪਰ ਸੋ ਸੋ ਮਾਰ ਡਰਿਓ। ਸਵਈਆ। ਹਰ ਕੂਦ ਤਬੈ ਰੰਗ ਭੂਮਹਿ ਤੇ ਨਿਪ ਥੋ ਸੋ ਜਹਾਂ ਤਬ ਹੀ ਪਗ ਧਾਰਿਓ। ਕੰਸ ਲਈ ਕਰ ਢਾਲ ਸੰਭਾਰ ਕੈ ਕੋਪ ਭਰਿਓ ਅਸ ਖੈਂਚ ਨਿਕਾਰਿਓ। ਦੌਰ ਦਈ ਤਿਹ ਕੇ ਤਨ ਪੈ ਹਰ ਫਾਦ ਗਏ ਅਤ ਦਾਵ ਸੰਭਾਰਿਓ। ਕੇਸਨ ਤੇ ਗਹਿ ਕੈ ਰਿਪ ਕੋ ਧਰਨੀ ਪਰ ਕੈ ਬਲ ਤਾਹਿ ਪਛਾਰਿਓ। ਗਹਿ ਕੇਸਨ ਤੇ ਪਟਕਿਓ ਧਰ ਸੋ ਗਹਿ ਗੋਡਨ ਤੇ ਤਬ ਘੀਸ ਦਇਓ। ਨਿਪ ਮਾਰ ਹੁਲਾਸ ਬਢਿਓ ਜੀਅ ਮੈਂ ਅਤ ਹੀ ਪੁਰ ਭੀਤਰ ਸੋਰ ਪਇਓ। ਕਬ ਸਿਆਮ ਪ੍ਰਤਾਪ ਬਿਖੋ, ਕਬ ਸਿਆਮ ਪ੍ਰਤਾਪ ਪਿਖੋ ਹਰ ਕੋ, ਜਿਨ ਸਾਧਨ ਰਾਖ ਕੈ ਸਤਰ ਛਇਓ। ਕਟ ਬੰਧਨ ਤਾਤ ਦਏ ਮਨ ਕੈ, ਸਭ ਹੀ ਜਗ ਮੈਂ ਜਸ ਵਾਹਿ ਲਇਓ। ਸਵਈਆ। ਰਿਪ ਕੋ ਬਧ ਕੈ ਤਬ ਹਰ ਜੂ ਬਿਸਰਾਤ ਕੇ ਘਾਟ ਕੇ ਊਪਰ ਆਇਓ। ਸਵਈਆ। ਰਿਪ ਕੋ ਬਧ ਕੈ ਤਬ ਹਰ ਜੂ ਬਿਸਰਾਤ ਕੇ ਘਾਟ ਕੇ ਊਪਰ ਆਇਓ। ਕੰਸ ਕੇ ਬੀਰ ਬਲੀ ਜੋ ਹੁਤੇ, ਤਿਨ ਦੇਖਤ ਸਿਆਮ ਕਉ ਕੋਪ ਬਢਾਇਓ। ਸੋ ਨ ਗਇਓ ਤਿਨ ਪਾਸ ਛੇਮਿਓ, ਹਰ ਕੇ ਸੰਗ ਆਏ ਕੈ ਜੁਧ ਮਚਾਇਓ। ਸਿਆਮ ਸੰਭਾਰ ਤਬੈ ਬਲ ਕੋ, ਤਿਨ ਕੋ ਧਰਨੀ ਪਰ ਮਾਰ ਗਿਰਾਇਓ। ਸਵਈਆ। ਗਜ ਸੋ ਅਤ ਹੀ ਕੁਪ ਜੁਧ ਕਰਿਓ, ਤਿਹ ਤੇ ਡਰ ਕੈ ਨਹੀਂ ਪੈਗ ਟਰੇ। ਦੋ ਮੱਲ ਮਰੇ ਰੰਗ ਭੂਮ ਬਿਖੈ, ਕਬ ਸਿਆਮ ਤਹਾਂ ਪਹਿ ਰੇਕ ਲਰੇ। ਨਿਪ ਰਾਜ ਕੁਮਾਰ ਗਏ ਜਮਨਾ ਤਟ, ਬੀਰ ਭਿਰੇ ਸੋ ਆਨ ਮਰੇ। ਰਖ ਸਾਧਨ ਸਤਰ ਸੰਘਾਰ ਦਏ, ਨਭ ਤੇ ਤਿਹ ਊਪਰ ਫੂਲ ਪਰੇ। ਇਤ ਸ੍ਰੀ ਦਸਮ ਸਿਕੰਦ ਪੁਰਾਣੇ ਬਚਿੱਤਰ ਨਾਟਕੇ ਗ੍ਰੰਥੇ ਕ੍ਰਿਸ਼ਨ ਅਵਤਾਰੇ ਨਿਪ ਕੰਸ ਬਧਹਿ ਧਿਆਇ ਸਮਾਪਤ। ਅਥ ਕੰਸ ਬਧੂ ਕਾਨ ਜੂ ਪਹਿ ਆਵਤ ਭਈ। ਸਵਈਆ। ਰਾਜ ਸੁਤਾ ਦੁਖ ਮਾਨ ਮਨੈ ਤਜ ਧਾਮਨ ਕੋ ਹਰ ਜੂ ਪਹਿ ਆਈ। ਆਏ ਕੈ ਸੋ ਕਿ ਗਿਆਤ ਭਈ, ਹਰ ਪੈ ਦੁਖ ਕੀ ਸਭ ਬਾਤ ਸੁਨਾਈ। ਡਰ ਦਇਓ ਸਿਰ ਊਪਰ ਕੋ ਪਾਟ ਪੈ ਤਿਹ ਭੀਤਰ ਛਾਰ ਮਿਲਾਈ।
ਕੰਠ ਲਗਾਏ ਰਹੀ ਭਰਤਾ ਹਰ ਜੂ ਤੇਹ ਦੇਖਤ ਗਰੀਬ ਨਿਵਾਈ। ਰਿਪ ਕਰਮ ਕਰੇ ਤਬ ਹੀ ਹਰਿ ਜੀ ਫਿਰ ਕੈ ਸੋ ਮਾਤ ਪਿਤਾ ਪਹਿ ਆਏ। ਤਾਤਨ ਮਾਤ ਭਏ ਬਸ ਮੋਹ ਕੇ ਪੁੱਤਰ ਦੁਹੂਨ ਕੋ ਸੀਸ ਨਿਵਾਏ। ਬ੍ਰਹਮ ਲਖਿਓ ਤਿਨ ਕੋ ਕਰ ਕੈ ਹਰ ਜੀ ਤਿਨ ਕੇ ਮਨ ਮੋਹ ਬਢਾਏ। ਕੈ ਬਿਨਤੀ ਅਤ ਭਾਂਤ ਕੇ ਭਾਵ ਕੈ ਬੰਧਨ ਪਾਇਨ ਤੇ ਛੁਟਵਾਏ। ਇਤ ਸ੍ਰੀ ਦਸਮ ਸਿਕੰਦੇ ਪੁਰਾਣੇ ਬਚਿੱਤਰ ਨਾਟਕ ਗ੍ਰੰਥੇ ਕ੍ਰਿਸ਼ਨ ਅਵਤਾਰੇ ਕੰਸ ਕੋ ਕਰਮ ਕਰ ਤਾਤ ਮਾਤ ਕੋ ਛੁਡਾਵਤ ਭਏ। ਅਥ ਕਾਨ ਜੂ ਨੰਦ ਸੋ ਬਾਚ। ਸਵਈਆ। ਚਲ ਆਏ ਕੈ ਸੋ ਫਿਰ ਨੰਦ ਕੇ ਧਾਮ ਕੀ ਦਉ ਤਿਨ ਸੋ ਬਿਨਤੀ ਅਤ ਕੀਨੀ। ਹਉ ਬਸੁਦੇਵਹਿ ਕੋ ਸੁਤ ਹੋ ਇਹ ਭਾਂਤ ਕਹਿਓ ਤਿਨ ਮਾਨ ਕੈ ਲੀਨੀ। ਜਾਹੋ ਕਹਿਓ ਤੁਮ ਧਾਮਨ ਕਉ ਬਤੀਆ ਸੁਨ ਮੋਹ ਪ੍ਰਜਾ ਬ੍ਰਿਜ ਭੀਨੀ। ਨੰਦ ਕਹਿਓ ਸੋ ਕਹਿਓ ਬ੍ਰਿਜ ਕੀ ਬਿਨ ਕਾਨ ਭਈ ਸੋ ਪੁਰੀ ਸਭ ਹੀਨੀ। ਸਵਈਆ। ਸੀਸ ਝੁਕਾਏ ਗਇਓ ਬ੍ਰਿਜ ਕੋ ਅਤ ਹੀ ਮਨ ਭੀਤਰ ਸੋਕ ਭਇਓ ਹੈ। ਜਿਉ ਕੋ ਤਾਤ ਮਰੇ ਪਛੁਤਾਤ ਹੈ। ਪਿਆਰੋ ਕੋ ਮਨੋ ਭਰਾਤ ਛਇਓ ਹੈ। ਪੈ ਜਿਮ ਰਾਜ ਵੱਡੇ ਰਿਪ ਰਾਜ ਕੀ ਪੈਰਨ ਮੈਂ ਪਤ ਖੋਏ ਗਇਓ ਹੈ। ਇਉ ਉਪਜੀ ਉਪਮਾ ਬਸੁਦੇ ਠਗ ਸਿਆਮ ਮਨੋ ਧਨ ਲੂਟ ਲਿਓ ਹੈ। ਨੰਦ ਬਾਚਪੁਰ ਜਨ ਸੋ ਦੋਹਰਾ। ਨੰਦ ਆਏ ਬ੍ਰਿਜਪੁਰ ਬਿਖੈ ਕਹੀ ਕਹੀ ਕ੍ਰਿਸ਼ਨ ਕੀ ਬਾਤ। ਸੁਨਤ ਸੋਗ ਕੀਨੋ ਸਭੈ ਰੋਦਨ ਕੀਨੋ ਮਾਤ। ਜਸੁਦਾ ਬਾਚ ਸਵਈਆ। ਬਚਿਓ ਜਿਨ ਤਾਤ ਵੱਡੇ ਅਹਿ ਤੇ ਜਿਨ ਹੂ ਬਕ ਵੀਰ ਬਲਿ ਹਨ ਦਈਆ। ਜਾਹੇ ਮਰਿਓ ਅਗ ਨਾਮ ਮਹਾ ਰਿਪ ਪੈ ਪਿਗ ਪੈ ਪਿਅਰਵਾ ਮੁਸਲੀ ਧਰ ਭਈਆ। ਜੋ ਤਪਸਿਆ ਕਰ ਕੈ ਪ੍ਰਭ ਤੇ ਕਬ ਸਿਆਮ ਕਹੈ ਪਰ ਪਾਇਨ ਲਈਆ। ਸੋ ਪੁਰ ਬਾਸਨ ਛੀਨ ਲਿਓ ਹਮ ਤੇ ਸੁਨੀਏ ਸਖੀ ਪੂਤ ਕਨ੍ਹਈਆ। ਸਭ ਗਵਾਰਨੀਆਂ ਬਿਰਲਾਪ। ਸਵਈਆ। ਸੁਨ ਕੈ ਇਹ ਬਾਤ ਸਭੈ ਮਿਲ ਗਵਾਰਨ ਪੈ ਮਿਲ ਕੈ ਗਵਾਰਨ ਪੈ ਮਿਲ ਕੈ ਇਹ ਤਿਨ ਸੋਕ ਸੋ ਕੀਨੋ। ਆਨੰਦ ਦੂਰ ਕਰਿਓ ਮਨ ਤੇ ਹਰ ਧਿਆਨ ਬਿਖੈ ਤਿਨ ਹੂ ਮਨ ਦੀਨੋ। ਧਰਨੀ ਪਰ ਸੋ ਮੁਰਝਾਏ ਗਿਰੀ ਸੋ ਪਰਿਓ ਤਿਨ ਕੇ ਤਨ ਤੇ ਸੋ ਪਸੀਨੋ। ਹਾਹਕ ਲੈਨ ਲਗੀ ਸਭ ਹੀ ਸੋ ਭਇਓ ਸੁਖ ਤੇ ਤਿਨ ਕੋ ਤਨ ਹੀਨੋ। ਸਵਈਆ। ਅਤ ਆਤਰ ਹੋਇ ਹਰ ਪ੍ਰੀਤੈ ਹੈ ਸੋ ਕਬ ਸਿਆਮ ਕਹੈ ਹਰ ਕੇ ਗੁਣ ਗਾਵੈ। ਸੋਰਠ ਸੁਧ ਮਲ੍ਹਾਰ ਬਿਲਾਵਲ ਸਾਰੰਗ ਭੀਤਰ ਤਾਨ ਬਸਾਵੈ। ਧਿਆਨ ਧਰੈ ਤਿਹ ਤੇ ਜੀਅ ਮੈਂ ਤਿਹ ਧਿਆਨਹਿ ਤੇ ਅਤ ਹੀ ਦੁਖ ਪਾਵੈ।
ਯੋ ਮੁਰਝਾਵਤ ਹੈ ਮੁਖ ਤਾ ਸਸ ਜਿਉ ਪੇਖ ਕੰਜ ਮਨੋ ਮੁਰਝਾਵੈ। ਪੁਰਬਾਸਨ ਸੰਗ ਰਚੇ ਹਰ ਜੂ ਹਮ ਹੂੰ ਮਨ ਤੇ ਜਦੁਰਾਏ ਬਿਸਾਰੀ। ਤਿਆਗ ਗਏ ਹਮ ਕੋ ਇਹ ਠੌਰ ਹਮ ਊਪਰ ਤੇ ਅਤ ਪ੍ਰੀਤ ਸੋ ਟਾਰੀ। ਪੈ ਕਹਿ ਕੈ ਨ ਕਛੂ ਪਠਿਓ ਤਿਹ ਤ੍ਰਿਯਨ ਕੇ ਬਸ ਭੇ ਗਿਰਧਾਰੀ। ਏਕ ਗਿਰੀ ਕਹੂੰ ਐਸੇ ਧਰਾ ਇਕ ਕੂਕਤ ਹੈ ਸੋ ਹਾਹਾ ਰੀ ਹਾਹਾ ਰੀ ਹਾਹਾਰੀ ਹਾਹਾਰੀ। ਸਵਈਆ ਇਹ ਭਾਂਤ ਸੋ ਗਵਾਰਨ ਬੋਲਤ ਹੈ ਆਪਣੇ ਜੀਅ ਮੈਂ ਅਤਮਾਨ ਉਦਾਸੀ। ਸੋਕ ਬਢਿਓ ਤਿਨ ਕੇ ਜੀਅ ਮੈਂ ਹਰ ਡਾਰ ਗਏ ਹੇਤ ਕੀ ਤਿਨ ਫਾਸੀ। ਔਰ ਇਸ ਮਾਨ ਕਹੈ ਮੁਖ ਤੇ ਜਦੁਰਾਏ ਨ ਮਾਨਤ ਲੋਗਨ ਹਾਸੀ। ਤਿਆਗ ਹਮੈ ਸੋ ਗਏ ਬ੍ਰਿਜ ਮੈਂ ਪੁਰ ਬਾਸਨ ਸੰਗ ਫਸੇ ਬ੍ਰਿਜ ਬਾਸੀ। ਸਵਈਆ ਰੋਦਨ ਕੈ ਸਭ ਗਵਾਰਨੀਆਂ ਮਿਲ ਐਸੇ ਕਹਿਓ ਅਤ ਹੋਏ ਵਿਚਾਰੀ। ਤਿਆਗ ਬ੍ਰਿਜੈ ਮਥੁਰਾ ਮੈਂ ਗਏ। ਮਥੁਰਾ ਮੈਂ ਗਏ ਤਜ ਨੇਹ ਅਨੇਹ ਕੀ ਬਾਤ ਵਿਚਾਰੀ। ਏਕ ਗਿਰੈ ਧਰ ਯੋ ਕਹਿ ਕੈ ਇਕ ਐਸੇ ਸੰਭਾਰ ਕਹੈ ਬ੍ਰਿਜ ਨਾਰੀ। ਰੇ ਸਜਣੀ ਸੁਨੀਐ ਬਤੀਆਂ ਬ੍ਰਿਜ ਨਾਰ ਸਭੈ ਬ੍ਰਿਜ ਸਾਥ ਵਿਸਾਰੀ। ਕਬਿਓ ਬਾਚ ਸਵਈਆ ਆਂਖਨ ਆਗਹਿ ਠਾਢ ਲੱਗੇ ਸਖੀ ਦੇਤ ਨਹੀਂ ਕਿਹ ਹੇਤ ਦਿਖਾਈ। ਜਾ ਸੰਗ ਕੇਲ ਕਰੇ ਬਨ ਮੈਂ ਤਿਹ ਤੇ ਅਤਿ ਹੀ ਜੀਅ ਮੈਂ ਦੁਚਿਤਾਈ। ਹੇਤ ਤਜਿਓ ਬ੍ਰਿਜ ਬਾਸਨ ਸੋ ਨ ਸੰਦੇਸ਼ ਪਠਿਓ ਜੀਅ ਕੈ ਸੋ ਟਿਠਾਈ। ਤਾਹੀ ਕੀ ਓਰ ਨਿਹਾਰਤ ਹੈ ਪਿਖੀਐ ਨਹੀਂ ਸਿਆਮ ਹਹਾ ਮੋਰੀ ਮਾਈ। ਹੇਤ ਤਜਿਓ ਬ੍ਰਿਜ ਬਾਸਨ ਸੋ ਨ ਸੰਦੇਸ਼ ਪਠਿਓ ਜੀਅ ਕੈ ਸੋ ਟਿਠਾਈ। ਤਾਹੀ ਕੀ ਓਰ ਨਿਹਾਰਤ ਹੈ ਪਿਖੀਐ ਨਹੀਂ ਸਿਆਮ ਹਹਾ ਮੋਰੀ ਮਾਈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।